ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਜਿਹੜੀ ਤੁਹਾਡੇ ਲਈ ਕੋਠੀ ਲੈ ਕੇ ਆਏ ਆ, ਇਹ ਹੈਗੀ 185 ਗਜ ਦੀ। ਇਹ ਘੁੰਮਣ ਨਗਰ A ਦੇ ਵਿੱਚ ਰਹਿਣ ਵਾਲੀ ਹੈ, ਸਰਹਿੰਦ-ਰੋਡ ਤੋਂ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਆਜੋ ਤੁਹਾਨੂੰ ਕੋਠੀ ਦੇ ਅੰਦਰੋਂ ਕੰਮ ਦਿਖਾਈਏ ਜੀ। ਕਿਉਂਕਿ ਇੱਧਰ ਸਾਰਾ ਪਾਲਿਸ਼ ਦਾ ਕੰਮ ਹੋਇਆ ਪਿਆ ਜੀ। ਠੀਕ ਹੈ ਜੀ। ਇੱਧਰ ਵੀ ਆਪਣਾ ਪਾਲਿਸ਼ ਦਾ ਪ੍ਰੋਪਰ ਕੰਮ ਹੋਇਆ ਹੈ, ਪ੍ਰੋਪਰ ਵਧੀਆ ਲੌਕ ਲੱਗੇ ਹੋਏ ਨੇ ਜੀ। ਤਿਆਰ ਹੋਇਆ ਪਿਆ ਜੀ। ਆ ਦੇਖੋ, ਪੂਰਾ ਟੈਂਡਮ ਪਏ ਹੋਏ ਨੇ ਜੀ। ਠੀਕ ਹੈ ਜੀ। ਚਿਮਨੀ ਇਹਦੇ ਵਿੱਚ ਲੱਗੀ ਮਿਲੂਗੀ। ਦੇਖੋ ਜੀ, ਪ੍ਰੋਪਰ ਆਪਣਾ ਸਾਰਾ ਅਸੈਸਰੀ ਵਗੈਰਾ ਫਿੱਟ ਹੋਈ ਪਈ ਆ। ਦੇਖੋ, ਟੈਂਡਮ ਪਏ ਹੋਏ ਨੇ ਜੀ ਇਹਦੇ ਵਿੱਚ। ਠੀਕ ਹੈ ਜੀ। ਜੀ ਇੱਧਰ ਆਪਣੇ ਬੈੱਡ ਪ੍ਰੋਪਰ ਲੱਗੇ ਮਿਲਣਗੇ ਜੀ। ਗੱਦੀ ਇੱਧਰ ਲੱਗੀ ਹੋਈ ਹੈ ਜੀ, ਨਾਲ ਸੈਟੀਜ਼ ਲੱਗੀਆਂ ਹੋਈਆਂ ਨੇ ਸਾਈਡ ਤੇ। ਦੇਖੋ ਜੀ, ਆਪਣਾ ਪ੍ਰੋਪਰ ਪਿੱਛੇ ਵੁੱਡ ਵਰਕ ਹੋਇਆ ਪਿਆ। ਇੱਧਰ ਆ ਗਏ ਜੀ ਆਪਣੇ ਕਬਰਡਸ। ਹੁਣ ਜੀ ਇਸ ਕੋਠੀ ਦਾ ਸੈਕਿੰਡ ਬੈੱਡਰੂਮ। ਸੈਕਿੰਡ ਬੈੱਡਰੂਮ ਵੀ ਆਪਣਾ ਜੀ ਬਹੁਤ ਵਧੀਆ ਤਿਆਰ ਹੋਇਆ ਪਿਆ। ਇੱਧਰ ਵੀ ਦੇਖੋ ਜੀ, ਡਾਊਨ ਸੀਲਿੰਗ ਪ੍ਰੋਪਰ ਹੋਈ ਪਈ ਹੈ। ਠੀਕ ਹੈ ਜੀ। ਇੱਧਰ ਦੇਖੋ, LED panel ਲੱਗਿਆ ਹੋਇਆ। ਇੱਧਰ ਆਪਣੇ ਨੈਚੁਰਲ ਲਾਈਟ ਵਾਸਤੇ ਬਾਲਕੋਨੀ ਵਗੈਰਾ ਬਣੀ ਹੋਈ ਹੈ। ਆਪਣੇ ਪ੍ਰੋਪਰ ਵੈਂਟੀਲੇਸ਼ਨ ਇੱਧਰ ਚੱਲਦੀ ਹੈ ਵਾਸਤੇ ਹੈਗੀ ਜੀ। ਸਾਹਮਣੇ ਆਪਣਾ ਡਰੈਸਿੰਗ ਟੇਬਲ ਆ ਗਿਆ ਜੀ। ਠੀਕ ਹੈ ਜੀ। ਉੱਧਰ ਆਪਣੇ ਕਬਰਡਸ ਆ ਗਏ। ਕਬਰਡਸ ਵੀ ਤੁਹਾਨੂੰ ਦਿਖਾ ਦਿੰਦੇ ਜੀ। ਠੀਕ ਹੈ ਜੀ। ਆਹ ਦੇਖੋ ਜੀ, ਕਬਰਡਸ ਪ੍ਰੋਪਰ ਬਣੇ ਹੋਏ ਨੇ ਜੀ। ਉੱਪਰ ਤੋਂ ਵੀ ਬਣਿਆ ਹੋਇਆ ਸਟੋਰੇਜ ਵਾਸਤੇ। ਇੱਧਰ ਆਪਣਾ LED panel ਵਾਸਤੇ ਆ ਗਿਆ ਜੀ। ਜਿਹੜਾ ਇਸ ਬੈੱਡਰੂਮ ਦਾ ਵਾਸ਼ਰੂਮ ਹੈ ਜੀ। ਉਹ।